ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੈਦੋ ਪਹੁੰਚੇ ਆ ਵੀਰ ਪੰਜਾਬ ਸਿੰਘ ਹੋਣਾਂ ਦੇ ਕੋਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਿਲਕੁਲ ਸੰਗਵਾ ਪਿੰਡ ਦੇ ਨਾਲ ਲੱਗਦਾ ਪਿੰਡ ਆ ਸੈਦੋ, ਬਰਵਾਲਾ ਚੀਮਾ, ਪਿੰਡ ਜੋੜ ਸਿੰਘ ਵਾਲਾ। ਇਹ ਪਿੰਡ ਬਿਲਕੁਲ ਨਜ਼ਦੀਕ ਥੋੜੀ ਥੋੜੀ ਦੂਰੀ ਤੇ ਆ। ਹਰੀਕੇ ਪੱਤਣ ਤੋਂ ਕੋਈ 10-12 ਕਿਲੋਮੀਟਰ ਦੀ ਦੂਰੀ ਆ ਸਾਰੀ। ਹਰੀਕੇ ਪੱਤਣ ਤੋਂ ਜਿਹੜੀ ਸੜਕ ਪੱਟੀ ਮੋੜ ਭਿੱਖੀਵਿੰਡ ਖਾਲੜੇ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਕੋਈ 10-12 ਕਿਲੋਮੀਟਰ ਦੀ ਦੂਰੀ ਆ। ਸੋ ਪਿੰਡ ਸੈਦੋਂ ਵਿਜ਼ਿਟ ਕਰ ਜਾਓਗੇ ਤੁਸੀਂ। ਅੱਜ ਇਸ ਵੀਡੀਓ ਦੇ ਵਿੱਚ ਕਿਸਾਨ ਵੀਰੋ ਆਪਾਂ ਤੁਹਾਨੂੰ ਟੋਟਲ 3 ਐਨੀਮਲ ਦਿਖਾਉਣੇ ਆ। ਇੱਕ ਔਂਸਰ ਵੱਛੀ ਦਿਖਾ ਦਿਆਂਗੇ ਤੁਹਾਨੂੰ, ਤਕਰੀਬਨ ਕੋਈ ਸਵਾ ਕੁ ਸਾਲ ਉਮਰ ਹੈ ਇਸ ਵੱਛੀ ਦੀ, ਜਰਸੀ ਬਰੀਡ ਦੇ ਵਿੱਚ। ਸੋ ਕਾਫੀ ਸੱਜਣ ਆਪਣੇ ਸ਼ੌਂਕ ਰੱਖਦੇ ਆ, ਇੱਕ ਜਰਸੀ ਨਸਲ ਬਰੀਡ ਦੇ ਵਿੱਚ ਵੱਛੀ ਦਿਖਾ ਦਿਆਂਗੇ। ਤੇ ਦੋ ਇੱਧਰ ਜਿਹੜੀਆਂ ਤੁਸੀਂ ਮੱਝਾਂ ਵੇਖੋਗੇ, ਦੋਨੋਂ ਗੱਭਣ ਆ, ਤਿਆਰੀ ਤੇ ਹੀ ਆ ਤਕਰੀਬਨ। ਸੋ ਸਮਾਂ ਆਪਾਂ ਵੀਰ ਤੋਂ ਪੁੱਛ ਲਾਂਗੇ ਕਿੰਨਾ ਕੁ ਹਜੇ ਬਾਕੀ ਆ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਸੋ ਤਰੀਕ ਅੱਜ 24 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਮਾਰਨਿੰਗ 11:30 ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਪੰਜਾਬ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਵੀਰ, ਸਤਿ ਸ਼੍ਰੀ ਰਾਜਵੀਰ, ਸਤਿ ਸ਼੍ਰੀ ਅਕਾਲ।
ਉਹ ਠੀਕ ਠਾਕ ਜੀ?
ਵਧੀਆ ਵਧੀਆ, ਸਭ ਠੀਕ ਠਾਕ, ਤੁਸੀਂ ਸੁਣਾਓ?
ਬੜੇ ਵਧੀਆ ਪੰਜਾਬ, ਠੀਕ ਠਾਕ ਵੀਰੇ।
ਵਧੀਆ।
ਲਓ ਵੀ ਪੰਜਾਬ, ਮਾਲ ਤਕਰੀਬਨ ਚਲੋ ਸਬੱਬ ਨਹੀਂ ਬਣਦਾਗਾ, ਚਲੋ ਕਈ ਨਾ ਵੀਡੀਓ ਬਿਲਕੁਲ ਭੈਣ ਭਰਾਵਾਂ ਦੇ ਸਾਹਮਣੇ ਮਾਲ ਪੇਸ਼ ਕਰੀਏ, ਬਾਕੀ ਰੂਟੀਨ ਦੇ ਵਿੱਚ ਹੀ ਮਾਲ ਆਉਂਦਾ ਤੇ ਵਿਕ ਜਾਂਦਾ।
ਮਾਲ ਡੇਲੀ ਆਉਂਦਾ, ਵਿਕ ਜਾਂਦਾ।
ਹਾਂ,
ਪਿੱਛੇ ਜੇ ਤਾਂ ਗੱਲ ਹੋਈ ਤੇ ਬਾਈ ਸ਼ਾਮੀ ਸੇਲ ਹੋ ਗਿਆ ਹੈ।
ਆ ਮਾਲ ਵਿਕ ਗਿਆ ਹੈ ਨਾ।
ਹਾਂਜੀ, ਮਾਲ ਰੋਜ਼ ਹੀ ਆਉਂਦਾ।
ਸੋ ਇਸੇ ਤਰ੍ਹਾਂ ਹੀ ਆ, ਖਲੋਣ ਨਹੀਂ ਮਿਲਦਾ ਪਿਆ ਹਨਾ।
ਹਾਂਜੀ,
ਤੇ ਅੱਜ ਪੰਜਾਬ ਐਨੀਮਲ ਟੋਟਲ ਵੀਰੇ ਆਪਾਂ ਤਿੰਨ ਹੀ ਦਿਖਾਉਣੇ ਆ।
ਤਿੰਨ, ਦੋ ਗੱਭਣਾਂ ਮੱਝਾਂ ਤੇ ਇੱਕ ਵੱਛੀ ਜਰਸੀ, ਉਹਨੂੰ ਟੀਕਾ ਭਰਾਇਆ ਪਰਸੋਂ ਦਾ, ਵੀਡੀਓ ਆਪਣੇ ਕੋਲ ਪਈ ਆ।
ਹਾਂਜੀ, AI done ਹਨਾ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਟੀਕਾ ਜਿਹੜਾ AI ਕਰਵਾ ਦਿੱਤੀ ਗਈ ਆ ਵੱਛੀ ਨੂੰ, ਉਹ ਆਪਾਂ ਤੁਹਾਨੂੰ ਐਂਡ ਦੇ ਵਿੱਚ ਦਿਖਾ ਦਿਆਂਗੇ। ਸੋ ਦੋ ਮੱਝਾਂ ਆਪਾਂ ਤੁਹਾਨੂੰ ਪਹਿਲਾਂ ਦਿਖਾਵਾਂਗੇ, ਦੋਨੋਂ ਗੱਭਣ ਆ, ਢੁੱਕੀਆਂ ਤਿਆਰੀ ਤੇ ਆ। ਸੋ ਸ਼ੁਰੂਆਤ ਇੱਕ ਕਰ ਲਾਂਗੇ ਇੱਧਰ ਜਿਹੜੀ ਤੁਸੀਂ ਮੱਝ ਦੇਖ ਰਹੇ ਜੇ ਪਹਿਲੇ ਨੰਬਰ ਤੋਂ। ਫਿਰ ਪੰਜਾਬ, ਇਹਦਾ ਕੀ ਵੇਰਵਾ?
ਇਹ ਦੂਜੇ ਸੂਏ ਝੋਟੀ ਉਹ, ਕੋਈ 12 ਤੋਂ 15 ਦਿਨ ਲੈ ਜੂਗੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਲਓ ਵੀ 12-15 ਕੁ ਦਿਨ ਦਾ ਹਜੇ ਸਮਾਂ ਇਹਦਾ ਦੋਸਤੋ ਬਾਕੀ ਆ ਸੂਣ ਦਾ। ਸੋ ਇੱਕ ਵਾਰੀ ਮੈਂ ਭਰਾਵਾਂ ਨੂੰ ਵਿਖਾਊਂਗਾ ਪੂਰਾ ਢਾਂਚਾ, ਠੀਕ ਆ ਜੀ। ਤੁਸੀਂ ਹਾਈਟ ਕੱਦ ਵੇਖ ਲਓ, ਪੂਰੀ ਵੱਡੀ ਆ, ਸਿੰਗਲ ਹੱਡੀ ਆ, ਬਿਲਕੁਲ ਪਤਲੀ ਚਮੜੀ ਆ ਕਰਮਾਂ ਵਾਲੀ ਦੀ। ਫੇਸ ਕੁਆਲਿਟੀ ਦੀ ਗੱਲ ਕਰੀਏ ਤੇ ਛੋਟੀ ਸਿੰਗੀ ਆ, ਅੱਖਾਂ ਦੇ ਵਿੱਚ ਤੁਸੀਂ ਵੇਖੋਗੇ ਜਵਾਬ, ਬਿੱਲੀਆਂ ਅੱਖਾਂ ਨੇ, ਬਿਲਕੁਲ ਡੋਰੇ ਪੈਂਦੇ ਆ, ਠੀਕ ਆ। ਕੋਈ ਵੀ ਮੇਰਾ ਨੀਲੀ ਦੇ ਵਿੱਚ ਕ੍ਰੋਸ ਮੰਨ ਲਏ ਝੋਟੀ, ਕੱਦ ਪੁੱਤ ਵਾਲੀ ਆ, ਕੋਈ 10-12 ਕੁ ਦਿਨਾਂ ਦਾ ਅਜੇ ਸਮਾਂ ਨਰਮਾ ਕਰਮ ਵਾਲੀ ਦਾ, ਠੀਕ ਆ ਜੀ। ਕੱਦ ਕਾਠ ਵੱਡਾ। ਅੱਛਾ ਵੀਰ ਪੰਜਾਬ, ਬਾਕੀ ਟਿੱਪਣ ਕੋਈ ਕਿਸੇ ਰਕਮ ਦੀ ਕੋਈ ਸਮੱਸਿਆ ਭਾਰ ਪਿੱਛੇ ਦੀ ਤੇ ਨਹੀਂ ਹੈਗੀ?
ਥਣਾਂ ਦੀ ਗਰੰਟੀ ਹੋਊਗੀ, ਭਾਰ ਪਿੱਛੇ ਦੀ ਗਰੰਟੀ ਹੋਊਗੀ ਆਪਣੀ।
ਹਾਂ, ਵੀ ਆਪਣੀਆਂ ਦੋਵੇਂ ਮੱਝਾਂ ਆਪਣੇ ਘਰੇ ਅੱਜ ਗੱਭਣ ਖੜੀਆਂ ਨੇ, ਦੋਵਾਂ ਦੀ ਗਰੰਟੀ ਤਸੱਲੀ ਰਹੂਗੀ।
ਹਾਂਜੀ, ਦੋਵਾਂ ਦੀ, ਦੋਵਾਂ ਦੀ। ਹਾਂਜੀ, ਜਿਹਦਾ ਸੌਦਾ ਹੋ ਜਾਂਦਾ 3 ਦਿਨਾਂ ਦੀ ਗਰੰਟੀ ਰਹੂਗੀ, ਬਾਅਦ ਚ ਕੋਈ ਨਹੀਂ।
ਵੀ ਕੋਈ ਸੱਜਣ ਆਨਲਾਈਨ ਵੀ ਸੌਦਾ ਕਰੇ ਆਪਣੇ ਨਾਲ। ਹਾਂ, ਠੀਕ ਆ ਜੀ, ਠੀਕ ਆ। ਸੋ ਦੋਸਤੋ, 3 ਦਿਨ ਦੀ ਵੀਰਾਂ ਦਾ ਵੀ ਫਿਰ ਵੀ ਗਰੰਟੀ ਤਸੱਲੀ ਰਹੂਗੀ, ਠੀਕ ਆ ਜੀ, ਕਿਉਂਕਿ ਅੱਜ ਤੱਕ ਕਿਸੇ ਰਕਮ ਦੀ ਜੇਕਰ ਮੁਸ਼ਕਲ ਨਹੀਂ ਗੀ ਵੇਖਣ ਦੇ ਵਿੱਚ ਨਜ਼ਰ ਆਈ, ਤੇ ਆਉਣ ਵਾਲਾ ਸਮਾਂ ਵੀ ਕੋਈ ਇਹੋ ਜਿਹਾ ਨਹੀਂ ਹੁੰਦਾ ਵੀ ਕੋਈ 2 4 5 7 ਦਿਨ ਰਹਿੰਦਾ ਕੋਈ ਪਸ਼ੂ ਪਿੱਛਾ ਮਾਰੇ, ਠੀਕ ਆ। ਵੱਡੀ ਮੱਝ ਆ, ਵੱਡੀ ਝੋਟੀ ਆ, ਦੂਜਾ ਸੂਆ ਸੂੰਦੀ ਆ। ਖੋਲ ਕੇ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆਪਾਂ। ਤੇ ਬਾਕੀ ਪ੍ਰੋਪਰ ਤੁਸੀਂ ਮੇਰਾ ਭਰਾ ਢਾਂਚਾ ਬਣਤਰ ਇਸ ਮੱਝ ਦੀ ਚੈੱਕ ਕਰ ਲਓ, ਬੜੀ ਵਧੀਆ ਚੰਗੀ ਪਿਆਰੀ ਝੋਟੀ ਆ, ਸ਼ੌਕੀਨ ਦੀ ਸ਼ੌਕੀਨ ਆ। ਤੇ ਆਹ ਕਰੋ ਚੈੱਕ ਜੀ ਬੈਕ ਸਾਈਡ ਤੋਂ। ਸੋ ਨਰਮੀ ਨਰਮਾ ਕਰਮ ਵਾਲੀ ਕੋਈ 10-12 ਕੁ ਦਿਨਾਂ ਦੀ, ਬਾਕੀ ਲਾਏ ਬਣਾਏ ਚੰਗਾ ਖਾਸਾ ਪਈ ਹੈ ਕਰਮ ਵਾਲੀ, ਥੱਲਿਓਂ ਚੰਗੀ ਉਤਰੀ ਆਉਂਦੀ ਆ। ਸੋ ਚਾਰੇ ਥਣ ਇੱਕ ਸਾਰ ਬਿਲਕੁਲ ਵਿਖਾਲਾ ਪੱਧਰ। ਆਹ ਦੇਖੋ ਜੀ, ਠੀਕ ਹੈ ਜੀ। ਸੋ ਬਹੁਤ ਵਧੀਆ ਬਾਡੀ ਸਟਰਕਚਰ ਆ, ਰਾਜੀ ਆ, ਵਜਨ weight ਪੂਰਾ, ਠੀਕ ਆ ਜੀ। ਕੋਈ ਵੀ ਭਰਾ ਆਪਣਾ ਦੂਰੋਂ ਨੇੜਿਓਂ ਆਉਂਦਾ, ਠੀਕ ਆ ਜੀ, ਜਿਹੜੀ ਆਪਾਂ ਗੱਲ ਕਹਿ ਦਿੰਦੇ ਆ ਵੀ ਇੱਥੇ ਆਣ ਕੇ ਉਹ ਨਹੀਂ ਵੀ ਕੁਛ ਬਾਹਲੀ ਛੋਟੀ ਜਿਹੀ ਨਿਕਲੇ, ਠੀਕ ਆ ਜੀ, ਕੋਈ ਸਮੱਧਰ ਹਾਈਟ ਨਿਕਲੇ, ਤੇ ਉਹ ਆਪਾਂ ਪਹਿਲਾਂ ਵਿੱਚ ਮੈਂਸ਼ਨ ਕਰਾਂਗੇ ਵੀ ਜਿਹੜਾ ਪਸ਼ੂ ਐਨੀਮਲ, ਠੀਕ ਆ ਜੀ, ਨਾਰਮਲ ਮੀਡੀਅਮ ਹਾਈਟ ਤੋਂ ਪਲੱਸ ਆ, ਉਹ ਵੱਡੀਆਂ ਦੇ ਵਿੱਚ ਹੀ ਆਪਾਂ ਕਾਊਂਟ ਕਰਦੇ ਆ। ਸਿੰਗਲ ਹੱਡੀ ਆ ਬਿਲਕੁਲ, ਵੇਨਸ ਵੂਨਸ ਵੇਖੋਗੇ ਤੁਸੀਂ ਪਿੰਡੇ ਦੇ ਉੱਤੇ ਉਸੇ ਤਰ੍ਹਾਂ ਉੱਭਰੀ ਹੋਈ ਦੂਰੋਂ ਨਜ਼ਰ ਝਲਕ ਪੈਂਦੀ ਹੋਊਗੀ ਵੇਨਸ ਵੂਨਸ ਦੀ, ਠੀਕ ਆ ਜੀ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ। ਸੋ ਲਾਗੇ ਤੋਂ ਪ੍ਰੋਪਰ ਆਪਾਂ ਤੁਹਾਨੂੰ ਇੱਕ ਵਾਰੀ ਥਣ ਚੱਡਾ ਵੀ ਦਿਖਾਵਾਂਗੇ, ਠੀਕ ਹੈ ਜੀ। ਸੋ ਗੱਬਣ ਟੁੱਕੀ ਮੱਝ ਆ। ਬਾਕੀ ਮੇਰਾ ਭਰਾ ਚਲੋ ਕੱਲ ਨੂੰ ਕੋਈ ਅੱਗੇ ਕੋਈ ਕਾਰੀਗਰ ਵੀ ਲੈ ਕੇ ਜਾਂਦਾ ਤੇ ਗਾਂਹ ਕਿਸੇ ਭਰਾ ਨੇ ਮੁਨਾਫਾ ਵੀ ਲੈਣਾ ਤੇ ਸੇਲ ਕਰ ਵੀ ਸਕਦੇ ਹੋ ਤੁਸੀਂ। ਜਿਹੜੇ ਭਰਾ ਨੇ ਕਿਸੇ ਘਰੇਲੂ ਨੇ ਲੈ ਕੇ ਜਾਣੀ ਹੈ, ਚਲੋ 2-4 ਦਿਨ ਆਪਦੀ ਨਿਗਰਾਨੀ 'ਚ ਰੱਖ ਕੇ ਜਿਹੜਾ ਪਸ਼ੂ ਸਾਂਭਿਆ ਜਾਂਦਾ, ਠੀਕ ਆ ਜੀ, ਸੂ ਸੁਵਾ ਪਾਊਗੀ। ਤੇ ਹੈ ਆਸਲ ਭੂਰਿਆਂ ਤੋਂ, ਠੀਕ ਆ ਬਈ।
ਹੈਗੀ ਪੂਰੇ ਏਰੀਏ ਜੀ, ਭੂਰੇ ਵੱਲੋਂ ਆਈ ਮੱਝ। ਹਾਂਜੀ ਹਾਂਜੀ।
ਲਓ ਵੀ ਆਸਲ ਭੂਰੇ ਬਿਲਕੁਲ ਖੇਮਕਰਨ ਉਧਰ ਦੀ ਬਾਰਡਰ ਬੈਲਟ ਦੀ ਜਿਹੜੀ ਦੋਸਤੋ ਇਹ ਝੋਟੀ ਆ। ਆਹ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਲਾਗਿਓਂ ਦਿਖਾ ਦਈਏ ਆ ਦੇਖੋ। ਠੀਕ ਹੈ ਜੀ,
ਠੰਡੀ ਠੁੰਡੀ ਬੜੀ ਹੈ।
ਠੀਕ ਹੈ। ਅੱਛਾ ਪੰਜਾਬ ਕੀ ਡਿਮਾਂਡ ਕੀ ਮੁੱਲ ਦੀ ਹੈ ਵੀਰੇ ਝੋਟੀ, ਦੇਵਾਂਗੇ ਕਿੰਨੇ ਦੀ?
ਡਿਮਾਂਡ ਕਰਨ ਨੂੰ ਸੰਧੂ ਭਾਜੀ 1.35 ਕਰ ਲਈ, ਭਾਵੇਂ 1.30 ਕਰ ਲਈਏ, ਜਿਹੜੀ ਹਾਂ ਨਾ 1.25 ਦੇ ਦਾਂਗੇ।
ਹਾਂਜੀ, 1.25 ਦੀ, ਠੀਕ ਆ।
ਹਾਂਜੀ, ਤੇ ਕਰਦੀ ਕਸਾਂ ਹੋਰ।
ਵੇਖ ਲਓ ਜੇ ਹੋਰ ਵੀ ਲੈਸ ਕਰਨੀ ਮੌਕੇ ਤੇ ਕਰ ਦਿਓ ਜੇ। ਬਾਕੀ ਝੋਟੀ ਬੜੀ ਖੂਬਸੂਰਤ ਆ, ਝੋਟੀ ਵਾਲੇ ਪਾਸੇ ਕੋਈ ਸ਼ੱਕ ਨਹੀਂ।
ਝੋਟੀ ਵੇਖ ਲਓ ਕਿ ਗੱਲਾਂ ਕੱਦ ਵੇਖ ਲਓ ਕਿੱਥੇ ਲੱਗਾ।
ਹਾਂ ਨਹੀਂ, ਕੱਦ ਕਾਠ ਵਾਲੀ ਹੈ ਵੀ ਕੋਈ ਇਹ ਨਹੀਂ।
ਸਿਰਫ ਇੱਕ ਜਿਹੜੀ 10-12 ਦਿਨ ਕੱਚੀ ਕੱਚੀ ਆ ਝੋਟੀ, ਪਹਿਲਾਂ ਨੇ 14 ਕਿਲੋ 14.5 ਚ ਆਇਆ ਨੇ।
ਹਾਂ ਹਾਂ ਹਾਂ, ਚਲੋ ਨਸਲ ਆ, ਲਾਣੇ ਘਰਾਣੇ ਆ, ਪਸ਼ੂ ਦੁੱਧ ਚਵਾ ਵੀ ਜਾਂਦਾ, ਏਡੇ ਸਟਰਕਚਰ ਬਾਡੀ ਵਾਲਾ।
ਹਾਂਜੀ,
ਤੇ 1.25 ਲੱਖ ਦੇ ਵਿੱਚੋਂ ਜੇ ਕਰਨੀ ਮੌਕੇ ਤੇ ਕੋਈ ਦੇ ਦਈਏ ਰਾਹ ਸਿਰ ਪੰਜਾਬ
1.22 ਦੀ ਦੇ ਦਾਂਗੇ, ਉਹ ਚੋਂ ਮਾਨਤਾਨ ਕਰਦਾ।
1.22 ਦੀ, ਠੀਕ ਹੈ ਵੀਰੇ। ਲਓ ਵੀ 1,22,000 ਦੀ ਇਹ ਤੁਹਾਨੂੰ ਮਿਲ ਜੂਗੀ ਅੱਜ ਝੋਟੀ, ਤੁਸੀਂ ਦੇਖ ਲਈ ਆ। ਸੋ ਪਸੰਦ ਆਊਗੀ ਭਰਾਵਾਂ ਨੂੰ, ਵੱਡੀ ਝੋਟੀ ਆ, ਜਿਹੋ ਜਿਹਾ ਅੱਜ ਕੱਲ੍ਹ ਦੋਸਤੋ ਮੁੱਲ ਸਮਾਨਾਂ ਨੂੰ ਲੱਗੇ ਪਏ ਆ। ਛੋਟੀ ਤੋਂ ਛੋਟੀ ਮੱਝ ਵੀ ਲੈਣ ਤੁਰੀਏ ਸੱਜਰ ਪਹਿਲੇ ਦੂਜੇ ਸੂਬੇ ਤੇ ਲੱਖੋਂ ਬਾਹਰ ਗੱਲਬਾਤ ਆ, ਠੀਕ ਆ। ਤੇ ਇੱਕ ਸੈਕਿੰਡ ਨੰਬਰ ਤੇ ਇੱਧਰ ਆਪਾਂ ਤੁਹਾਨੂੰ ਮੱਝ ਦਿਖਾ ਦਿੰਦੇ ਆ ਵੀ ਕਰਮ ਵਾਲੀ ਟੁੱਕੀ ਆ, ਇੱਕ ਰੰਗ ਆ ਕਰਮ ਵਾਲੀ ਬਿਲਕੁਲ ਜੈਡ ਬਲੈਕ। ਆਹ ਦੇਖੋ, ਸੋ ਬਖਾਲਾ ਬਖੂਲਾ ਚੈੱਕ ਕਰੋ। ਸੋ ਥੱਬਿਆਂ ਦਾ ਮੇਲ ਬਣਾਊਗੀ। ਇਹਦਾ ਵੀਰ ਪੰਜਾਬ ਕਿੰਨਾ ਕੁ ਸਮਾਂ ਬਾਕੀ ਹੈ?
ਇਹ ਵੀ 10 ਦਿਨ ਲੈ ਜੂਗੇ ਜੀ, ਸ਼ਾਇਦ ਹੀ ਆਇਆ ਇਹਦਾ ਵੀ।
ਵੀ 10 ਕੁ ਦਿਨ। ਸੂਬਿਆਂ ਦੇ ਵਿੱਚ ਕਿਵੇਂ ਆ?
ਸੂਆ ਤੀਜਾ ਲਾ ਲਓ ਭਾਵੇਂ, ਉਹ ਤੇ ਦੂਜਾ ਦੇ ਆਪਾਂ ਤੀਜਾ ਗਿਣ ਕੇ ਲਈਏ।
ਵੀ ਤੀਜਾ ਕੁ ਗਿਣ ਕੇ ਲੈ ਜੇ ਕੋਈ,
ਹੈਗੀ ਚਲੋ ਦੂਜੇ ਹੋ ਭਾਵੇਂ ਆਪਾਂ ਤੀਜਾ ਗਿਣ ਕੇ ਲਈਏ।
ਠੀਕ ਆ। ਬਾਕੀ ਭਾਂਡਾ ਭੁੰਡਾ ਇਹਦਾ ਵੀ ਅਲੰਕਾਰ ਹੀ ਆ ਥੱਲਿਓਂ, ਹਨਾ, ਸਾਫ ਸੁਥਰਾ ਲੇਵਾ।
ਹਾਂਜੀ, ਪਲੀ ਪਲੀ ਪੁਲੀ ਵੇਖੋ ਕਿੱਥੇ ਆ।
ਹਾਂ, ਆਹ ਦੇਖੋ ਜੀ, ਠੀਕ ਆ। ਸੋ ਇੱਕ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਦਿਖਾ ਰਹੇ ਆ। ਵੰਡ ਵਿਰਲ ਵਿੱਥਾਂ ਵੁੱਥਾਂ ਬਹੁਤ ਸੋਹਣੀਆਂ ਨੇ। ਥਣ ਬਹੁਤ ਸਵਾਦੀ ਆ, ਉਹਨੇ ਗਾਂ ਅਗਲੇ ਥਣਾਂ ਦਾ ਬਿਲਕੁਲ ਸਾਈਜ਼ ਤੇ ਉਹਨੇ ਬਿਲਕੁਲ ਪਿਛਲੇ ਥਣਾਂ ਦਾ। ਤੇ ਥੱਬਿਆਂ ਦਾ ਮੇਲ ਬਣਾਊਗੀ ਕਰਮਾਂ ਵਾਲੀ, ਹਜੇ ਸੂੰਦੀ ਨਹੀਂ ਕੋਈ 5-4 ਦਿਨ ਹਨਾ,
ਨਹੀਂ ਨਹੀਂ, ਅਜੇ ਨਹੀਂ, 10 ਦਿਨ ਦਾ ਸਮਾਂ ਬਾਕੀ ਹੈ।
ਵੀ ਹਫਤੇ ਤੋਂ ਬਾਹਰ ਹੀ ਗੱਲ ਕਰੀਏ।
ਹਾਂਜੀ ਹਾਂਜੀ।
ਲਓ ਵੀ ਇੱਕ ਹਫਤੇ ਤੋਂ ਬਾਹਰ ਵਾਰ ਹੀ ਸਮਾਂ ਹਜੇ ਆਰਾਮ ਨਾਲ ਖੜਦੀ ਆ, ਠੀਕ ਆ ਜੀ।
ਜੈਡ ਬਲੈਕ ਨਾਲੇ।
ਤੇ ਇਹ ਮੱਥੇ ਤੋਂ ਪੂਛ ਤੱਕ ਆਪਾਂ ਨੋਟ ਕਰਾ ਦਿੱਤਾ ਤੁਹਾਨੂੰ ਵੀ ਬਿਲਕੁਲ ਜੈਡ ਬਲੈਕ ਆ। ਜਿਹੜੀ ਜੈਡ ਬਲੈਕ ਆ ਫਿਰ ਜੈਡ ਬਲੈਕ ਹੀ ਹੋਊਗੀ, ਕੋਈ ਵਾਲ ਨਹੀਂ ਵਿੱਚ ਚਿੱਟਾ ਪੂਛ ਤੇ, ਚਾਹੇ ਮੱਥੇ ਦੀ ਚਾਹੇ ਪਿੰਡੇ ਦੀ ਗੱਲ ਕਰੀਏ। ਤੇ ਥਲਕ ਥਲਕ ਕਰਦੀ ਆ ਕਰਮਾਂ ਵਾਲੀ, ਠੀਕ ਆ ਜੀ। ਸੋ ਭਾਰਾ ਵਜਨ, ਫੁੱਲ ਵਜਨ weight। ਆਹ ਦੇਖੋ। ਉੱਦਾਂ ਕੋਈ ਪੰਜਾਬ ਕੋਈ ਡਰਾਕਲ ਜੀ ਨਹੀਂ ਵੀ ਹੈ ਨਾ ਕਿ ਭੱਜਣ ਨੱਠਣ ਵਾਲੀ ਨਹੀਂ ਕਰਮਾਂ ਵਾਲੀ।
ਨਹੀਂ ਨਹੀਂ, ਡਰਾਕਲ ਕੋਈ ਨਹੀਂ।
ਸੋ ਕਿਸੇ ਸੱਜਣ ਨੇ ਦੂਰੋਂ ਆਉਣਾ, ਠੀਕ ਆ ਜੀ। ਹਾਈਟ ਦਰਮਿਆਨੀ ਮੀਡੀਅਮ ਮੰਨ ਕੇ ਆਇਓ ਜੇ, ਵੀ ਨਾ ਬਹੁਤੀ ਵੱਡੀ ਆ। ਕਈ ਵਾਰ ਵੇਖਣ ਦਾ ਨਜ਼ਰੀਆ ਕਿਸੇ ਭਰਾ ਦਾ ਹੁੰਦਾ ਵੀ ਬਹੁਤਾ ਵੱਡਾ ਪਸ਼ੂ, ਉਹ ਦੱਸ ਦਈਦਾ ਵੀ ਮੀਡੀਅਮ ਹਾਈਟ ਆ, ਵਿਚਲਾ ਜਿਹਾ ਮੇਲ ਆ, ਪਲੀ ਪਲੀਤੀ ਪੂਰੀ, ਉਹਦੇ ਵਿੱਚ ਕੋਈ ਸ਼ੱਕ ਨਹੀਂਗਾ।
ਹਾਈਟ ਮੀਡੀਅਮ, ਪਲੀ ਪੁਲੀ ਚੰਗੀ ਹੈ।
ਜੇ ਬਿਲਕੁਲ ਮੀਡੀਅਮ ਹਾਈਟ ਆ, ਵਿਚਲਾ ਮੇਲ ਆ, ਤੇ ਬਾਕੀ ਪਲੀ ਸੰਭੀ ਵਾਲੇ ਪਾਸਿਓਂ ਕੋਈ ਸ਼ੱਕ ਨਹੀਂਗਾ। ਮੇਰਾ ਸੱਜਣ ਕੋਈ ਵੀ ਆਊਗਾ ਇੱਥੇ ਆਣ ਕੇ ਇਹ ਨਹੀਂ ਆਖੂਗਾ ਵੀ ਯਾਰ ਮੱਝ ਕਿਸੇ ਪਾਸਿਓਂ ਕੋਈ ਲੇਸੀ ਫਿੱਕੀ ਆ। ਤੇ ਆਹ ਬਹਿਣੀ ਵਾਲੇ ਪਾਸਿਓਂ ਵੀ ਤੁਹਾਨੂੰ ਆਪਾਂ ਦਿਖਾ ਰਹੇ ਆ, ਠੀਕ ਆ ਜੀ। ਬਿਲਕੁਲ ਮੁੱਠੀ ਮੁੱਠੀ ਥਣ ਆ, ਚੰਗਾ ਗੈਪ, ਚੌਰਸ ਲੇਵਾ ਬਿਲਕੁਲ ਅੱਗੇ ਉਹਨਾਂ ਹੀ ਪਿੱਛੇ ਬਿਲਕੁਲ ਤੂੰ ਤੱਕ ਜਿਹੜਾ ਦੋਸਤੋ ਲੇਵਾ ਬਣਾ ਕੇ ਤਿਆਰ ਕਰੂਗੀ। ਹਜੇ 8-7 ਕੁ ਦਿਨ ਇਹਦੇ ਵੀ ਸਮਾਂ ਹਜੇ ਪੈਂਡਿੰਗ ਆ, ਠੀਕ ਆ। ਸੋ ਚੰਗੀ ਮੱਝ ਆ ਵੀਰ ਪੰਜਾਬ, ਇਹਦਾ ਕੀ ਮੁੱਲ ਰਹੂਗਾ ਫਿਰ?
ਦੇ ਦੀ ਇੱਕ ਵੀਹ ਦੀ।
1.20 ਦੀ। ਦੋਵੇਂ ਲਾਗੇ ਲਾਗੇ ਕਰਤੀਆਂ, ਇਹਦਾ ਪਾ ਦਈਏ ਕੋਈ ਖੁੱਲਾ ਡੁੱਲਾ ਕਰਕੇ ਮਾਨਤਨ ਵਿੱਚ।
ਖੁੱਲਾ ਡੁੱਲਾ ਇੱਕ ਬਾਰਾਂ ਹੀ ਦੇ ਦਾਂਗੇ।
1.12 ਦੀ।
ਤੇ ਕੱਢ ਦੇ ਕਸਰਾਂ ਹੋਰ।
ਵੇਖ ਲਾ, ਮਾਰਦੇ ਛਾਲ ਇੱਕ ਨਿੱਕੀ ਜਿਹੀ ਹੋਰ।
ਚੱਲ ਵੀਰਾਂ ਵੀ ਵੀਡੀਓ ਬਹੁਤ ਚਿਰ ਬਾਅਦ ਪਾਈ ਆ।
ਹਾਂ,
ਇੱਕ ਪੰਜ ਦੀ ਦੇ ਦਾਂਗੇ, ਉਹ ਚੋਂ ਮਾਨਤਾਨ ਕਰ ਦਾਂਗੇ।
1.5 ਦੀ। ਲਓ ਵੀ 1.5 ਦੀ ਮੇਰਾ ਭਰਾ ਕਰੋ ਚੈੱਕ, ਠੀਕ ਆ ਜੀ। ਸੋ ਬਾਕੀ ਘਰੇ ਗਿਆ ਪਸ਼ੂ ਵੀ ਫੱਬਦਾ ਵੀ, ਇਹ ਨਹੀਂ ਹੈਗਾ ਵੀ 1.5 ਰੁਪਈਆ ਲਾਤਾ, 1 ਲੱਖ 5 ਲਾਤਾ, ਵੀ ਕੋਈ ਆਂਢ ਗੁਆਂਢ ਕੋਈ ਰਿਸ਼ਤੇਦਾਰ ਕੋਈ ਸੱਜਣ ਪੁੱਛੇ ਵੀ ਆਹ ਕੀ ਲੈ ਆਂਦਾ, ਠੀਕ ਆ ਜੀ।
ਹੁਣ ਤੇ ਤੁਹਾਨੂੰ ਪਤਾ ਤੋਕੜੇ 80 80 ਨੂੰ ਵਿਕਣ ਦੀਆਂ ਹੁਣ ਬੱਚੇ ਬੱਚਿਆਂ ਵਾਲੀਆਂ।
1.5 ਦਾ ਹੱਕ ਵੀ ਰੱਖਦੀ ਹੈ ਕਰਮਾਂ ਵਾਲੀ। ਆ ਬਿਲਕੁਲ। ਸੋ ਬਾਕੀ ਮੱਝ ਚੰਗੀ ਹੈ, 1,05,000 ਦੀ ਹਾਂ ਜਾਂ ਨਾ ਮਿਲ ਜੂਗੀ, ਠੀਕ ਆ ਜੀ।
ਉਹ ਚੋਂ ਮਾਨਤਾਨ ਕਰਾਂਗੇ ਜ਼ਰੂਰ।
ਡਿਮਾਂਡਾਂ ਕੁਛ ਵੀ ਆ, ਬਹੁਤ ਵਧੀਆ, ਠੀਕ ਆ ਜੀ। ਸੋ ਬਹੁਤ ਸੋਹਣਾ ਪਿੱਠ ਪੁੜਾ ਕਰਮ ਵਾਲੀ ਨੂੰ ਲੱਗਾ। ਸੋ ਪਸੰਦ ਆਊਗੀ ਭਰਾਵਾਂ ਦੇ, ਠੀਕ ਆ ਜੀ। ਇੱਕ ਇੱਧਰ ਅਫਸਰ ਵੱਛੀ ਦਿਖਾ ਦਿੰਨੇ ਆ, AI done ਆ, ਠੀਕ ਆ ਜੀ। ਤੇ ਇਹ ਅੱਜ ਪੰਜਾਬ 3 ਕੁ ਦਿਨ ਦਾ ਸਮਾਂ ਦੱਸਿਆ ਇਹਨੂੰ,
ਅੱਜ 3-4 ਦਿਨ ਹੋ ਗਿਆ ਵੀਡੀਓ ਆਪਣੇ ਕੋਲ ਵੀ ਪ੍ਰੋਪਰ।
ਹੈ ਸਵਾ ਸਾਲ ਕੁ ਦੀ ਇਹ, 15 ਕੁ ਮਹੀਨੇ ਉਮਰ ਹਨਾ।
ਹਾਂਜੀ,
ਠੀਕ ਆ, ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਨੇ ਥੋੜਾ ਜਿਹਾ। ਸੋ ਡਾਕਟਰ ਸਾਹਿਬ ਜਿਹੜੀ AI ਕਰਦੇ ਪਏ ਨੇ, ਠੀਕ ਆ। ਤੇ ਬਾਕੀ ਮੇਰਾ ਭਰਾ ਵੀਰ ਪੰਜਾਬ ਦੇ ਕੋਲ ਫੋਨ ਹੈ, ਇਹਦੀ ਡਿਟੇਲ ਤੁਸੀਂ ਵੀ ਕੱਢ ਕੇ ਕੋਈ ਦੋ ਤਿੰਨਾਂ ਕੁ ਦਿਨਾਂ ਦੀ ਜਿਹੜੀ AI ਹੋਈ ਆ, ਕੱਢ ਕੇ ਡਿਟੇਲ ਵੇਖ ਸਕਦੇ ਜੇ।
ਜਦੋਂ ਮਰਜ਼ੀ ਵੀਡੀਓ ਪਵਾ ਲਓ। ਹਾਂਜੀ,
ਵੱਛੀ ਦੀ ਫੇਸ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਿੰਨੇ ਆ। ਸੋ 15 ਮਹੀਨੇ ਇਸ ਵੱਛੀ ਦੀ ਉਮਰ ਆ, ਠੀਕ ਆ ਜੀ। ਤੇ ਬੋਦੀ ਵਾਲੀ ਵੱਛੀ ਆ, ਜਰਸੀ ਪਿਓਰ, ਮੇਰਾ ਵੀਰ ਕਰੋ ਚੈੱਕ।
ਪਿਓਰ ਜਰਸੀ ਪੰਜਾਬ ਵਾਲੀ। ਇਹ ਜੇ ਖੀਰੀ ਮੂੰਹ।
ਕੱਦ ਕੁੱਦ ਬੜਾ ਕਰੂਗੀ ਵੱਛੀ ਹੈ ਨਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਹਾਂ,
ਇੰਨਾ ਉਮੀਦ ਪਹਿਲਾਂ ਜੇ ਚਲੋ ਬਾਬੇ ਦੀ ਕਿਰਪਾ ਰਹੀ 20 ਪਲੱਸ ਚਵਾਊਗੀ।
ਹੋ ਜੇ ਵੱਛੀ ਕਿਸਾਨ ਵੀਰੋ ਜਿਹੜੀ 15 ਕੁ ਮਹੀਨਿਆਂ ਦੀ ਆ, ਖੀਰੀ ਵੱਛੀ ਆ ਤੇ ਅੱਜ ਹੀ ਤਕਰੀਬਨ ਜਿਵੇਂ ਹਿਮਾਚਲ ਦੀਆਂ ਜਰਸੀਆਂ ਨਾਲੋਂ ਵੀ ਗਿੱਠ ਉੱਚਾ ਕੱਦ ਅੱਜ ਵੀ ਇਹਦਾ ਹੈਗਾ। ਤੇ ਤਕਰੀਬਨ ਇਹਨੇ ਜਦੋਂ ਤੱਕ ਦੋਂਦੀ ਨੇ ਜਾਂ ਖੀਰੀ ਦੋਂਦੀ ਨੇ ਸੂਣਾ ਸੋਣਾ ਕਰਮ ਵਾਲੀ ਨੇ, ਤੇ ਕੱਦ ਹਾਈਟ ਗਿੱਠ ਉੱਚੀ ਹੋਰ ਹੋ ਜੂਗੀ। ਕਰੋ ਚੈੱਕ, ਬਹੁਤ ਪਿਆਰੀ, ਠੀਕ ਆ ਜੀ, ਬੱਚਾ ਇਹਦੇ AI done ਆ। ਸੋ ਗਾਂਹ ਕਿਸੇ ਭਰਾ ਦੇ ਨਿਕਲ ਆਉਂਦੀ ਹੈ, ਚਲੋ ਕਿਸਮਤ ਆ। ਫੇਸ ਕੁਆਲਿਟੀ ਬਾਕੀ ਬੋਦੀ ਬਾਦੀ ਬਿਲਕੁਲ ਛੋਟਾ ਕੰਨ, ਪਿੱਠ ਪੁੜਾ ਉੱਪਰੋਂ ਬਿਲਕੁਲ ਫਲੈਟ ਸਟੇਟ ਤੇ ਚਾਰੇ ਥਣ ਆ, ਕੋਈ ਫੋੜ ਛਾਂਗ ਨਹੀਂ। ਬਾਕੀ ਥੱਲਿਓਂ ਵੇਖੋਗੇ ਗੱਦੀ ਗੁੱਦੀ ਜੀ ਕਾਫੀ ਆ, ਥੱਲਿਓਂ ਕਾਫੀ ਜ਼ਿਆਦੀਆਂ ਲੜਾਂ ਲੁੜਾਂ ਨੇ ਤੇ ਚਾਰੇ ਥਣ ਆ। ਮੇਰਾ ਵੀਰ ਕਰੋ ਚੈੱਕ, ਥਣ ਬੜਾ ਚੰਗਾ ਪੱਟੂ ਹਨਾ, ਬਹੁਤ ਸੋਹਣਾ ਥਣ ਕੱਢ ਕੇ ਸਾਹਮਣੇ ਲਿਆਓ ਕਰਮ ਵਾਲੇ।
ਹਾਂਜੀ।
ਸੋ ਝੋਲੀ ਝਾਲੀ ਬਹੁਤ ਪਿਆਰੀ ਹੈ, ਠੀਕ ਆ। ਪੰਜਾਬ ਕੀ ਮੁੱਲ ਦੀ ਆ?
ਦੇ ਦਈਏ 32 ਦੀ।
32 ਦੀ?
ਹਾਂਜੀ।
ਨਹੀਂ, ਲੈਸ ਕਰਕੇ ਦੇ ਦਈਏ। ਸਾਂਭਣੀ ਹੈ ਚਲੋ ਕਿਸੇ ਭਰਾ ਨੇ, ਚਲੋ ਕੋਈ ਸਾਲ ਭਰ ਜੇਕਰ ਨਿਕਲ ਆਉਂਦੀ ਹੈ ਚਲੋ ਤਾਂ ਕਿਸਮਤ ਅਗਲੇ ਦੀ, ਪਰ ਸੰਭਾਲ ਚਲੋ ਅਗਲੇ ਨੂੰ।
ਚਲੋ ਸਾਹਮਣੇ ਆ। ਤੁਹਾਨੂੰ ਪਤਾ ਏਡੇ ਨੇ ਵੱਛੀਆਂ ਤਿਆਰ ਕਰਨ ਤੇ ਬੜਾ ਖਰਚਾ ਆਉਂਦਾ ਤੇ ਪਲੀ ਪਲੋਤੀ ਹੋਣਾ।
ਪਲੀ ਪਲੀਤੀ ਹੈ ਬਿਲਕੁਲ।
ਹਾਂਜੀ। 28 ਚੋਂ ਮਾਣ ਤਾਨ ਕਰ ਦਾਂਗੇ।
28,000 ਚੋਂ।
ਹਾਂਜੀ।
ਲਓ ਜੀ, ਇਹ 28,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ, ਠੀਕ ਆ ਵੀ। ਸੋ ਡਿਮਾਂਡ ਜੋ ਮਰਜ਼ੀ 32 35 ਆ, 28,000 ਦੇ ਵਿੱਚੋਂ ਮਾਣ ਤਾਨ ਹੋਊਗਾ ਖੁਸ਼ੀ ਨਾਲ। ਸੋ ਸੰਪਰਕ ਮੇਰਾ ਵੀਰ ਕਰ ਲਿਆ ਜੇ, ਵੱਛੀ ਸਾਂਭਣ ਵਾਲੀ ਆ।
ਜਿਹਨੇ ਬਣਾਉਣਾ ਉਹਨੂੰ ਵੀਡੀਓ ਪਾ ਦਾਂਗੇ ਆਪਾਂ ਉਸ ਵੇਲੇ ਟੀਕੇ ਭਰੇ ਦੀ।
ਆ ਠੀਕ ਆ।
ਹਾਂਜੀ।
ਸੋ ਆਨਲਾਈਨ ਵੀ ਕੋਈ ਭਰਾ ਸੌਦਾ ਕਰਦਾ, ਠੀਕ ਹੈ ਜੀ, ਜਿਹੜੀ AI ਹੋਈ ਆ ਪਰਸੋਂ ਦੀ ਡਨ, ਉਹ ਤੁਹਾਨੂੰ ਵੀਡੀਓ ਕਲਿੱਪ ਵੀ ਮਿਲ ਜੂਗਾ ਡਾਕਟਰ ਸਾਹਿਬ ਜਦੋਂ AI ਕਰਦਾ ਪਿਆ, ਠੀਕ ਆ।
ਚਲੋ ਲਹੂ ਮਾਰ ਗਈ ਆ, ਕਿਸਮਤ ਆ।
ਹੂੰ।
ਹਾਂਜੀ।
ਠੀਕ ਆ ਜੀ। ਸੋ ਬਹੁਤ ਪਿਆਰਾ ਬੱਚਾ ਵਾ, ਠੀਕ ਆ ਜੀ। ਤੇ ਜਰੂਰ ਮੇਰਾ ਵੀਰ ਸੰਪਰਕ ਕਰ ਲਿਆ ਜੀ, ਜਿਹੜੇ ਭਰਾ ਨੇ ਕਿਸੇ ਨੇ ਫਾਰਮ ਦੇ ਵਿੱਚ ਕੋਈ ਚੰਗੀ ਸ਼ੌਂਕ ਨਾਲ ਚੰਗੀ ਸ਼ੌਕੀਨ ਸ਼ੈ ਪਾਉਣੀ ਹੈ। ਤੇ ਇਹ ਅੱਜ ਦੋ ਹੀ ਮੱਝਾਂ ਸੀਗੀਆਂ ਜਿਹੜੀਆਂ ਹੁਣ ਮੌਕੇ ਤੇ ਬਿਲਕੁਲ ਗੱਭਣ ਢੁੱਕੀਆਂ ਤਿਆਰੀ ਤੇ ਆ। ਸੰਪਰਕ ਤੁਸੀਂ ਕਰ ਲਿਓ ਜੇ, ਨੰਬਰ ਆਪਾਂ ਵੀਰ ਪੰਜਾਬ ਸਿਆਂ ਆਪਣੇ ਕਰ ਦਈਏ ਸਾਂਝੇ।
80546 61703।
ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਨੰਬਰ ਆ ਸਕਰੀਨ ਦੇ ਉੱਪਰ ਚੱਲਣ ਡਿਆ ਆ। ਮਾਲ ਆਉਂਦਾ ਰਹਿੰਦਾ, ਵਪਾਰ ਲਾਈਨ ਦਾ ਕੰਮ ਆ, ਪਸ਼ੂ ਆਏ ਗਏ ਰਹਿੰਦੇ ਆ, ਪੁੱਛ ਗਿੱਛ ਕਰਦੇ ਰਿਹਾ ਕਰੋ ਨਵੇਂ ਐਨੀਮਲ ਦੀ, ਨਵੇਂ ਪਸ਼ੂਆਂ ਦੀ। ਸੋ ਮੱਝਾਂ ਦੇ ਚੰਗੇ ਢਾਂਚੇ ਆ, ਰੇਟ ਬੜੇ ਭਾਅ ਪੜਤੇ ਦੇ ਵਿੱਚ ਆ। ਬੇਸ਼ੱਕ ਮੇਰਾ ਵੀਰ ਕੋਈ ਦੋ ਚੌਂ ਥਾਵਾਂ ਤੇ ਟਰਾਈ ਮਾਰ ਕੇ ਫੇਰ ਗੱਲਬਾਤ ਕਰ ਲਿਓ, ਠੀਕ ਆ ਜੀ। ਪਸ਼ੂ ਚੰਗੇ ਆ, ਸਾਫ ਸੁਥਰੇ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।